ਚੱਲ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ ਆਪਣੀ ਫੈਮਿਲੀ ਦੇ ਵਿੱਚ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੋ। ਸਭ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਮੈਸੇਜ ਦੱਸਦੀ ਹਾਂ ਜੀ। ਅੱਜ ਸਾਡਾ ਦੀਪੂ ਨਾ ਫੁੱਲਿਆ ਬੈਠਾ ਹੈ। ਜਦੋਂ ਇਹ ਮੈਸੇਜ ਪੜ੍ਹਦਾ ਮੇਰੇ ਵਾਲੇ ਤੇ ਉਹਦੇ ਵਿੱਚ ਕੋਈ ਲਿਖ ਦਿੰਦਾ ਦੀਪੂ ਪੁੱਤ ਗੁੱਡ।
ਨਾ। ਪੰਪ ਨਹੀਂ ਦੇਣੇ, ਪੰਪ ਨਹੀਂ ਦੇਣੇ।
ਮੈਂ ਪੰਪ ਨਹੀਂ ਦਿੰਦੀ ਮੈਂ। ਤੇ ਉਹ ਨਾ ਜੀ ਮੈਸੇਜ ਪੜ੍ਹ ਲੈਂਦਾ, ਫਿਰ ਖੁਸ਼ ਹੋ ਜਾਂਦਾ। ਕੁਛ ਸਾਨੂੰ ਪਰਸਨਲੀ ਮੈਸੇਜ ਕਰਕੇ ਕਹਿ ਦਿੰਦੇ ਵੀ ਸਾਨੂੰ ਦੀਪੂ ਚੰਗਾ ਲੱਗਦਾ। ਫਿਰ ਮੈਨੂੰ ਕਹਿਣ ਲੱਗ ਗਿਆ ਨਾ, ਤੂੰ ਮੇਰੇ ਨਾਲ ਟੈਂ ਟੈਂ ਕਰਦੀ ਰਹਿੰਦੀ ਹੈ, ਮੰਮੀ ਦੇਖ ਲੋਕ ਮੇਰਾ ਕਿੰਨਾ ਪਿਆਰ ਕਰਦੇ ਆ। ਖੁਸ਼ ਹੋ ਜਾਂਦਾ ਫਿਰ ਇਹ।
ਮੇਰੀ ਆਹ ਮੇਰੀ ਕੁਆਲਿਟੀ ਮੰਮੀ ਜੀ ਤੁਸੀਂ ਨਹੀਂ ਪਛਾਣਦੇ, ਕਸਟਮਰ ਪਛਾਣਦੇ ਮੇਰੀ ਕੁਆਲਿਟੀ।
ਤੁਸੀਂ ਇਹ ਵੀ ਦੇਖ ਲਓ, ਸਾਡੇ ਦੀਪੂ ਨੂੰ ਕੱਪੜੇ ਦਾ ਕੋਈ ਚੱਜ ਨਹੀਂ ਸੀ। ਇਹਦੇ ਕੱਪੜੇ ਵੀ ਮੈਂ ਹੀ ਲੈਂਦੀ ਹੁੰਦੀ ਸੀ, ਚਾਹੇ ਹੁਣ ਇਹ ਲਾ ਕਰੀ ਜਾਂਦਾ ਤੇ ਕੁਝ ਨਹੀਂ, ਜਿਹਦੇ ਸਾਰੇ ਕੱਪੜੇ ਮੈਂ ਖਰੀਦਦੀ ਹੁੰਦੀ। ਤੇ ਹੁਣ ਇਹ ਐਡਾ ਗਿਆਨੀ ਬਣਿਆ ਬੈਠਾ, ਮੈਨੂੰ ਕਰੂਗਾ ਤੈਨੂੰ ਕਲਰਾਂ ਦਾ ਨਹੀਂ ਪਤਾ, ਕਿਉਂਕਿ ਇਹਦੇ ਲਿਆਂਦੇ ਦੋ ਚਾਰ ਕਲਰ ਚੱਲ ਗਏ ਹੁਣੇ, ਫਿਰ ਮੇਰੇ ਤੇ ਹਵਾ ਕਰਦਾ। ਸੋ ਹੁਣ ਆਪਾਂ ਵੀਡੀਓ ਲੰਬੀ ਨਾ ਹੋਏ, ਵੀਡੀਓ ਸਟਾਰਟ ਕਰਦੇ।
ਵੀਡੀਓ ਬਣਾਣੇ ਕਾ, ਵੀਡੀਓ ਬਣਾਣੇ ਕਾ।
ਤੇ ਆਹ ਦੇਖੋ ਜੀ, ਆਹ ਸਿਮਰ ਦਾ ਪਹਿਲਾ ਕਲਰ ਹੈ। ਸਿਮਰ ਦੇ ਆਪਣੇ ਕੋਲੇ ਸਿਰਫ ਦੋ ਸੂਟ ਹੈ ਪਏ ਸੀ, ਅਸੀਂ ਵੀਡੀਓ 'ਚ ਪਾਤੇ ਵੀ ਕਸਟਮਰਾਂ ਨੂੰ ਪਤਾ ਲੱਗ ਜਾਏ ਆਪਣੇ ਕੋਲੇ ਆਹ ਚੀਜ਼ ਆ। ਆਪਣੇ ਕੋਲੇ ਥੋੜਾ ਜਿਹਾ ਕੱਪੜਾ ਹੁੰਦਾ ਜੀ, ਆਪਾਂ ਸਾਡਾ ਮੇਰਾ ਤੇ ਦੀਪੂ ਦਾ ਚਿੜੀ ਵਾਲਾ ਕੰਮ ਹੋਇਆ ਪਿਆ, ਥੋੜਾ ਜਿਹਾ ਲਿਆਂਦਾ ਵੇਚ ਲਿਆ, ਥੋੜਾ ਜਿਹਾ ਲਿਆਂਦਾ ਵੇਚ ਲਿਆ।
ਕੱਲ ਵੀ ਗਏ, ਅੱਜ ਵੀ ਗਏ।
ਹਾਂਜੀ, ਅਸੀਂ ਲਿਆਉਣੇ ਆ, ਵੇਚਦੇ ਆ, ਪਰ ਇਹ ਗੱਲ ਸੱਚ ਆ, ਸਾਡਾ ਸਟਰਗਲ ਬਹੁਤ ਆ ਵਿਚਾਰਿਆਂ ਦਾ। ਕਈ ਵਾਰੀ ਸਾਨੂੰ ਸੁਬਾਹ ਵਾਲੀ ਰੋਟੀ ਸ਼ਾਮ ਨੂੰ ਚਾਰ ਵਜੇ ਮਿਲਦੀ ਆ, ਉਹ ਪਰਮਾਤਮਾ ਨੂੰ ਜਾਣ ਕੇ ਕਹਿੰਦੇ ਆ। ਰਾਹ 'ਚ ਕਈ ਵਾਰ ਤਾਂ ਕੇਲੇ ਕੂਲੇ ਲੈ ਕੇ ਖਾ ਲੈਂਦੇ ਆ, ਨਹੀਂ ਅਸੀਂ ਤੁਰੇ ਆਉਂਦੇ ਆ ਵੀ ਕਾਹਨੂੰ ਪੈਸੇ ਲਾਉਣੇ ਆ, ਛੱਡੋ ਖਹਿੜਾ, ਮਿਹਨਤ ਕਰਦੇ ਆ, ਦੋ ਰੁਪਈਏ ਬਣਾਉਣੇ ਆ। ਤੇ ਇਹ ਆਪਣਾ ਪਹਿਲਾ ਕਲਰ ਆ ਜੀ। ਤੇ ਤੁਹਾਡੇ ਲਈ ਖੁਸ਼ਖਬਰੀ ਆ, ਆਪਾਂ ਹੁਣ ਤੁਹਾਨੂੰ ਪਿਓਰ ਸਿਮਰ ਦਾ ਸੂਟ, ਵਧੀਆ ਸਿਮਰ ਦਾ, ਜਿਹੜੇ ਬਾਜ਼ਾਰ 'ਚ ਬਾਰਾਂ ਸਾਢੇ ਬਾਰਾਂ ਸੌ ਦਾ ਮਿਲ ਰਿਹਾ, ਆਪਾਂ ਤੁਹਾਡੇ ਲਈ ਕਰਤਾ ਸਿਰਫ ਹਜ਼ਾਰ ਰੁਪਏ ਦਾ। ਸਿਰਫ ਹਜ਼ਾਰ ਰੁਪਏ 'ਚ ਤੁਹਾਨੂੰ ਸਿਮਰ ਦਾ ਸੂਟ ਮਿਲੂਗਾ। ਸਾਰਾ ਕੁਝ ਇਹਦੇ ਬਕਾਇਦਾ ਮੋਹਰਾਂ ਲੱਗੀਆਂ। ਦੀਪੂ ਖੜਾ ਹੋ ਯਾਰ, ਕੁਰਸੀ ਤੇ ਬੈਠਾ ਮੋਇਆ।
ਲਾਤੇ ਲਾਤਾਂ ਤੇ ਬੈਠਾ ਅੱਜ ਸਾਡੀ ਯਾਰ ਉਹ।
ਤੇ ਆਹ ਦੇਖੋ ਜੀ, ਇਹਦੇ ਕਿਊ ਆਰ ਕੋਡ ਹੈ, ਸਾਰਾ ਕੁਝ ਓਰੀਜਨਲ ਹੈ, ਕੋਈ ਨਕਲ ਨਹੀਂ, ਕਾਪੀ ਨਹੀਂ। ਆਪਾਂ ਤੁਹਾਨੂੰ ਇਹ ਸੂਟ ਦੇਵਾਂਗੇ ਸਿਰਫ ਹਜ਼ਾਰ 'ਚ। ਜਿਵੇਂ ਜਿਵੇਂ ਸਾਡਾ ਕੰਮ ਤਰੱਕੀ ਕਰੂਗਾ ਜੀ, ਅਸੀਂ ਪਰਮਾਤਮਾ ਨੂੰ ਜਾਣ ਕੇ ਕਹਿੰਦੇ, ਜਿਵੇਂ ਸਾਡਾ ਕੰਮ ਤਰੱਕੀ ਕਰੂਗਾ, ਅਸੀਂ ਸੂਟਾਂ ਦੇ ਵਿੱਚ ਇੰਨਾ ਕੁ ਮਾਰਜਨ ਰੱਖ ਦਿਆਂਗੇ, ਜਮਾਂ ਹੀ ਇੰਨਾ ਰੱਖ ਦਿਆਂਗੇ ਵੀ ਬਸ ਸਾਡੀ ਮਾਂ ਪੁੱਤਾਂ ਦੀ ਖੇਚਲਾ ਨਿਕਲੀ ਜਾਵੇ। ਠੀਕ ਹੈ ਜੀ। ਹੁਣ ਤਾਂ ਅਸੀਂ ਕੀ ਕਰੀਏ ਜੀ, ਸਾਡੇ ਸਾਰੇ ਦੀ ਗੱਲ ਨਹੀਂ ਵੀ ਸਾਨੂੰ ਕੋਈ ਪੰਜਾਹ ਸੱਤਰ ਦਾ ਕੱਢਣੇ ਪੈਂਦੇ ਜੀ, ਉਦੋਂ ਘੱਟ ਸਾਡਾ ਸਰਦਾ ਨਹੀਂ, ਸਾਨੂੰ ਖਰਚਾ ਪੈਂਦਾ ਜੀ, ਤੇਲ ਹੀ ਖਾ ਜਾਂਦੀ ਹੈ ਗੱਡੀ ਤੇ ਮੇਰਾ ਸਰੀਰ ਆ ਰਹੀ ਹੈ ਜੀ, ਬਾਹਲਾ ਬੱਸਾਂ ਬੁੱਸਾਂ ਤੇ ਮੈਥੋਂ ਨਹੀਂ ਜਾਈਦਾ। ਇਹ ਆਪਣਾ ਪਹਿਲਾ ਕਲਰ ਸਿਮਰ ਦਾ ਜੀ, ਸਿਰਫ ਹਜ਼ਾਰ ਰੁਪਏ ਚ, ਜਿਸੇ ਦੇ ਮਰਜ਼ੀ ਮੰਗਾਉਣਾ ਹੋਵੇ।
ਜੇ ਤੁਹਾਡਾ ਇਹ ਤੇ ਸਿਮਰ ਤੇ ਰਿਸਪੌਂਸ ਵਧੀਆ ਰਿਹਾ ਕਸਟਮਰ ਦਾ ਜੀ, ਤਾਂ ਹੋਰ ਵੀ ਲੈ ਕੇ ਆਵਾਂਗੇ ਜੀ,
ਆਪਾਂ ਹੁਣ ਸਿਮਰ ਹੋਰ ਲਾਵਾਂਗੇ ਕਿਉਂਕਿ ਸਿਮਰ ਮਹਿੰਗੀ ਆ ਜੀ। ਮੰਨ ਲਓ ਤੁਸੀਂ ਹਜ਼ਾਰ ਦੇ ਇੱਕ ਸੂਟ ਮੰਨ ਕੇ ਚੱਲੋ,
ਕਿ ਆਪਾਂ ਕਾਟਨ ਲੈ ਕੇ ਆਏ, ਕਾਟਨ ਜਿਹੜਾ ਆਪਣਾ
ਵੀਹ ਹਜ਼ਾਰ ਦੇ ਸਿਰਫ ਵੀਹ ਸੂਟ ਹੀ ਮਿਲਦੇ ਆ ਜੀ, ਕੀ ਕਰੀਏ ਅਸੀਂ ਵੀ।
ਕਾਟਨ ਜਿਹੜੀ ਆਪਣੀ ਕਾਟਨ ਆਪਾਂ ਹੋਰ ਲਿਆਂਦੇ, ਉਹ ਚ ਦੋ ਤਾਂ ਬਲੈਕ ਦੇ ਥਾਂ ਲਿਆਂਦੇ, ਕਿਉਂਕਿ ਪਹਿਲਾਂ ਨਾ ਜਿਹੜੇ ਕੱਲ ਦੋ ਲੈ ਕੇ ਆਏ ਸੀ ਉਹ ਲੱਗ ਗਏ।
ਦੋ ਹੋਰ ਲਿਆਂਦੇ,
ਹਾਂ, ਜਿਹੜਾ ਜ਼ਿਆਦਾ ਕਾਲਾ ਕਲਰ ਵਿਕ ਰਿਹਾ, ਉਹਦੇ ਵਿੱਚ ਆਪਾਂ ਕਰੀਮ ਤੇ ਮਸਟਰਡ ਹੋਰ ਵੀ ਲਿਆਂਦਾ, ਕਿਉਂਕਿ ਜਿਹੜਾ ਕਾਲੇ ਸੂਟ ਆ ਜੀ, ਤੁਸੀਂ ਯਕੀਨ ਮੰਨਿਓ, ਕੱਪੜੇ ਵਾਲੇ ਵੀ ਕਮਾਣ ਮੰਨ ਗਏ, ਕਹਿੰਦੇ ਤੁਸੀਂ ਸਾਥੋਂ ਥਣ ਖਿੱਚੀ ਜਾਂਦੇ ਹੋ, ਕੱਲੇ ਮੰਗਾ ਲੈਣੇ ਮੰਗਾ ਲੈਂਦੇ ਹੋ।
ਕਰੀਮ ਵੀ ਲੈ ਕੇ ਆਂਦਾ ਤੇ ਮਸਟਰਡ ਵੀ ਲੈ ਕੇ ਆਂਦਾ ਥਾਣ।
ਮੈਨੂੰ ਲੱਗਦਾ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਦਸ ਥਣ ਲਿਆ ਕੇ ਵੇਚਤੇ ਕਾਲੇ ਕਲਰ ਦੇ, ਤੇ ਜਿਨ੍ਹਾਂ ਕੋਲੇ ਕਾਲਾ ਕਲਰ ਪਹੁੰਚ ਗਿਆ ਤੇ ਜਿਨ੍ਹਾਂ ਨੇ ਇਹ ਧੋ ਧੂ ਕੇ ਵੀ ਦੇਖ ਲਿਆ, ਉਹ ਦੁਬਾਰੇ ਹੋਰ ਕਢਾਈ ਜਾਂਦੇ ਆ।
ਹੋਰ ਦੀ ਗੱਲਾਂ ਗੱਲਾਂ ਜੀ, ਆਪਣੀ ਕੁਆਲਿਟੀ ਪੂਰੀ ਹਾਈ ਹੈ ਜੀ। ਜਿਹੜਾ ਜਿਨ੍ਹਾਂ ਨੇ ਵੀ ਇੱਕ ਵਾਰੀ ਇਹ ਕਾਲਾ ਕੱਪੜਾ ਮੰਗਾਇਆ, ਮੈਂ ਕਲਰ ਦੀ ਗੱਲ ਨਹੀਂ ਕਰਦਾ ਕਾਲੇ ਦੀ, ਜਿਹੜੇ ਨੇ ਵੀ ਆਪਣੇ ਕੱਪੜਾ ਕੁਆਲਿਟੀ ਮੰਗਾਈ ਹੈ ਇਹ ਜੀ, ਔਡੀ ਕਾਟਨ ਹੈ ਨਾ, ਔਡੀ ਕਾਟਨ ਜੇ ਮੰਗਵਾਈ ਹੈ ਜੀ, ਉਹ ਬਾਰ-ਬਾਰ ਮੰਗਵਾ ਰਿਹਾ, ਬਾਰ-ਬਾਰ ਇਹਦੀ ਫਰਮਾਇਸ਼ ਕਰ ਰਿਹਾ।
ਯੈਸ ਸਰ। ਆਹ ਸਿਮਰ ਦਾ ਦੂਸਰਾ ਕਲਰ ਹੈ ਜੀ। ਕਿਸੇ ਭੈਣ ਭਰਾ ਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਭੇਜੋ। ਸਿਰਫ ਹਜ਼ਾਰ ਚ ਤੁਹਾਨੂੰ ਪਿਓਰ ਸਿਮਰ ਦਾ ਸੂਟ ਦੇਵਾਂਗੇ।
ਕਿੰਨਾ ਸੌਫਟ ਹੈ ਨਾ।
ਬਾਕੀ ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਮੈਂ ਸਿਮਰ ਨਾ ਬਿਨਾਂ ਲਾਈਨਿੰਗ ਤੋਂ ਸਿਉਂਤੀ ਹੈ ਜੀ, ਬਿਨਾਂ ਲਾਈਨਿੰਗ ਤੋਂ ਸਿਉਂਤੀ ਹੈ, ਕੋਈ ਇਹ ਇਕੱਠੀ ਨਹੀਂ ਹੋਈ। ਕਹਿੰਦੇ ਇਕੱਠੀ ਹੋ ਜਾਂਦੀ ਹੈ, ਖਰਾਬ ਹੋ ਜਾਂਦੀ ਹੈ, ਲਾਈਨਿੰਗ ਲਾਉਣੀ ਜ਼ਰੂਰੀ ਹੈ। ਮੈਥੋਂ ਲਾਈਨਿੰਗ ਵਾਲੇ ਕੱਪੜੇ ਬਹੁਤ ਘੱਟ ਪਾਏ ਜਾਂਦੇ ਨੇ ਜੀ
ਉਹ ਤਾਂ ਦਰਜੀਆਂ ਉਹ ਤਾਂ ਦਰਜੀਆਂ ਦੇ ਕੰਮ ਹੁੰਦੇ ਨੇ ਕਿ ਲਾਈਨਿੰਗ ਵਾਲੇ ਮਹਿੰਗੇ ਪੈਂਦੇ ਸੂਟ ਬਣਾਉਣੇ।
ਤੇ ਮੈਂ ਬਿਨਾਂ ਲਾਈਨਿੰਗ ਤੋਂ ਬਣਾਇਆ, ਕੋਈ ਇਕੱਠਾ ਕੁੱਠਾ ਹੋਇਆ ਨਹੀਂ ਜੀ। ਧੋ ਕੇ ਪਾਤਾ, ਮੈਂ ਪ੍ਰੈਸ ਕਰ ਰਹੀ ਹਾਂ, ਵਧੀਆ ਬਣ ਜਾਂਦਾ, ਕੁਛ ਵੀ ਨਹੀਂ ਹੋਇਆ ਇਹਨੂੰ। ਮੈਥੋਂ ਲਾਈਨਿੰਗ ਵਾਲੇ ਕੱਪੜੇ ਬਹੁਤ ਘੱਟ ਪੈਂਦੇ ਆ। ਇਹ ਆਪਣਾ ਕਲਰ ਸੀ। ਇਹ ਆਪਣੇ ਸਿਮਰ ਦੇ ਸਿਰਫ ਆਪਣੇ ਕੋਲੇ ਦੋ ਹੀ ਸੂਟ ਸੀ ਜੀ। ਅਸੀਂ ਬਾਹਲੇ ਵੱਡੇ ਵਪਾਰੀ ਨਹੀਂ ਹੈਗੇ, ਠੀਕ ਹੈ ਵਪਾਰੀ ਆ। ਤੇ ਆਹ ਆਪਣਾ ਆ ਗਿਆ ਜੀ princess cotton.
ਨਵਾਂ Princess, Prince ਨਹੀਂ ਪ੍ਰਿੰਸੈਸ,
ਚੰਗਾ ਬਾਪੂ, ਤੂੰ ਸਿਖਾ ਦਿਆ ਕਰ। ਆਹ ਦੇਖੋ ਜੀ ਆਪਣਾ princess matching ਸੌ percent digital print A K Tex, ਠੀਕ ਹੈ ਜੀ। ਇਹ ਰਹੂਗਾ ਜੀ
ਬਕਾਇਦਾ ਤੁਹਾਡੇ ਲਈ।
ਕਿਊ ਆਰ ਕੋਡ।
ਸੁੱਧੋਂ ਖੜਤੇ ਯਾਰ। ਆਹ ਦੇਖੋ ਪ੍ਰਿੰਸੈਸ ਕਲੈਕਸ਼ਨ ਦੇ ਲੱਗੇ ਹੋਏ ਆ। ਆ ਚਾਰ ਕੜੇ ਨਹੀਂ ਆਡੀ ਇੱਥੇ ਵੀ ਲਵਾਤੀ ਆਪਾਂ ਕਹਿ ਕੇ ਉਹਨਾਂ ਨੂੰ।
ਇਹ ਹੈ ਜੀ ਮਾਊਸ ਕਲਰ। ਇਹ ਇਹਦੇ ਵਿੱਚ ਨਾ ਪ੍ਰਿੰਸ ਚ ਆਇਆ ਦੋ ਦੋ ਇੱਕੋ ਜਿਹੇ ਸੂਟ।
ਇਹਦਾ ਇੱਕ ਹੋਰ ਖਾ ਖਾਸੀਅਤ ਗੱਲ ਦੱਸਾਂ ਜੀ, ਆਹ ਦੇਖੋ ਫੁੱਲ ਆ ਨਾ ਇੱਥੇ, ਜਿਵੇਂ ਇਹਦੇ ਸੂਟ ਤੇ ਆਹ ਫੁੱਲ ਆ, ਜੇ ਸਲਵਾਰ ਤੇ ਦੇਖੂਗੇ ਤਾਂ ਹਲਕੀ ਐਵੇਂ ਲੱਗੂਗੀ ਸਲਵਾਰ ਤੁਹਾਨੂੰ, ਐਵੇਂ ਲੱਗੂ ਜਿਵੇਂ ਇਹਦਾ ਬੈਕ ਸਾਈਡ ਹੁੰਦੀ ਆ। ਬਟ ਆਹ ਦੇਖ ਲਓ, ਇਹਦੀ ਬੈਕ ਸਾਈਡ ਐਵੇਂ ਆ ਤੇ ਇਹਦੀ ਐਵੇਂ ਆ, ਐਵੇਂ ਲੱਗੂ ਬੈਕ ਸਾਈਡ ਹੁੰਦੀ ਹੈ ਸੂਟ ਦੀ। ਬਹੁਤ ਪਿਆਰਾ ਕਲਰ ਹੈ ਸਲਵਾਰ 'ਚ ਵੀ ਇਹ 'ਚ।
ਇਹ ਸੈਲਫ ਪ੍ਰਿੰਟ ਵੱਜਦੀਆਂ ਸਲਵਾਰਾਂ, ਇਹਨਾਂ ਨੂੰ ਸੈਲਫ ਪ੍ਰਿੰਟ ਕਹਿੰਦੇ। ਦੀਪ ਸਿੰਘ ਸਿੱਖ ਲਾ ਦੂੰਗੀ।
ਕੋਈ ਨਾ।
ਹਾਂਜੀ, ਇਹ ਸੈਲਫ ਪ੍ਰਿੰਟ।
ਇਹ ਆਪਣਾ ਪਹਿਲਾ ਪਹਿਲਾ ਕਲਰ, ਪਹਿਲਾ ਕਲਰ।
ਇਹ ਆਪਣਾ ਸੀ ਮਾਊਸ ਕਲਰ। ਕਲਰ ਇਹਦੇ ਚ, ਹਾਂਜੀ, ਕਲਰ ਇਹਦੇ ਚ ਪ੍ਰਿੰਸੈਸ ਤਿੰਨ ਹੀ ਆਏ ਆ ਜੀ। ਬਾਕੀ ਹੋਰ ਵੀ ਕਲਰ ਸੀਗੇ, ਪਰ ਸਾਡੇ ਕੋਲ ਇੰਨੇ ਪੈਸੇ ਹੈ ਨਹੀਂ ਸੀ ਜਿੰਨੇ ਕੁ ਸਾਡੇ ਕੋਲੇ ਪੈਸੇ, ਉਹਦੇ ਹਿਸਾਬ ਨਾਲ ਲਿਆਉਣੇ ਹੁੰਦੇ ਆ ਅਸੀਂ।
ਦੂਜਾ ਆਪਣਾ ਕਲਰ ਆ ਬਲੈਕ ਕਲਰ, ਆਹ ਦੇਖ ਲਓ, ਇਹ ਕਿੰਨਾ ਉੱਠੀ ਜਾਂਦਾ ਨਾ ਬਲੈਕ ਕਲਰ ਹਨਾ, ਇਹ ਤਾਂ ਫੋਨ 'ਚ ਵੀ ਉੱਠੀ ਜਾਂਦਾ।
ਹਾਂਜੀ, ਇਹ ਹਾਂ, ਇਹ ਆ ਗਈ ਜੀ ਜਮਾ ਆਪਾਂ ਕਹਿ ਦਿੰਦੇ ਵੀ ਇੱਕ ਨੰਬਰ ਕਾਟਨ। ਵੈਸੇ ਸੂਟ ਸਾਡੇ ਸਾਰੇ ਅਸੀਂ ਜਿਹੜੇ ਪਾਉਣੇ ਆ ਵੀ ਬਹੁਤ ਵਧੀਆ ਐਨ ਫਰੋਲ ਕੇ ਲਿਆਉਣੇ ਹੁੰਦੇ ਆ। ਸਾਡੇ ਕੋਲੇ ਕਿਹੜਾ ਕੋਈ ਪੰਜ ਚਾਰ ਲੱਖ ਹੁੰਦਾ ਵੀ ਅਸੀਂ ਇਕੱਠਾ ਲਿਆਉਣਾ ਹੁੰਦਾ। ਅੱਜ ਤਾਂ ਵੀਹ ਤੀਹ ਹਜ਼ਾਰ ਦਾ ਕੱਪੜਾ, ਪੰਜਾਹ ਦਾ ਵੱਧ ਤੋਂ ਵੱਧ ਚੱਕ ਲਿਆਉਣੇ ਆ।
ਆਹ ਦੇਖੋ,
ਤੁਹਾਡੇ ਵਰਗੇ ਭੈਣ ਭਰਾ ਖਰੀਦ ਲੈਂਦੇ, ਹੋਰ ਲਿਆਉਣੇ ਆ। ਇਹਦੇ ਸਾਰੇ ਸੈਲਫ ਪ੍ਰਿੰਟ ਸਲਵਾਰਾਂ ਜੀ। ਦੀਪੂ, ਸਲਵਾਰ ਨੇੜੇ ਤੋਂ ਦਿਖਾ ਦੇ ਬੇਟੇ।
ਦਿਖਾਤੀ ਮੰਮੀ ਜੀ
ਹੂੰ ਇਹ ਹੈ ਜੀ ਆਪਣਾ ਬਲੈਕ ਕਲਰ।
ਬਲੈਕ।
ਤੇ ਤੁਹਾਨੂੰ ਖੁਸ਼ੀ ਦੀ ਗੱਲ ਦੱਸਾਂ ਜੀ, ਹੁਣ ਤਾਂ ਸਾਡਾ ਦੀਪੂ ਵੀ ਮੇਰੇ ਹੱਥ ਬਹੁਤ ਵਟਾਉਂਦਾ, ਇਹਨੂੰ ਵੀ ਕੱਪੜੇ ਦੀ ਪਰਖ ਆ ਗਈ। ਪਹਿਲਾਂ ਇਹਨੂੰ ਕੋਈ ਫਰਕ ਫੁਰਕ ਨਹੀਂ ਸੀ ਹੁੰਦੀ, ਚੁੱਪ ਕਰਕੇ ਬੈਠਾ ਰਹਿੰਦਾ।
ਇਸ ਤੋਂ ਬਾਅਦ ਆ ਗਿਆ ਕਿਹੜਾ ਕਰੀਮ ਜਿਹਾ ਕਲਰ।
ਹਾਂ, ਇਹ ਕਰੀਮ ਕਲਰ ਹੈ।
ਆਹ ਦੇਖੋ ਕਿੰਨਾ ਪਿਆਰਾ ਕਲਰ ਆ, ਕਿੰਨਾ ਪਿਆਰਾ।
ਤੇ ਹੁਣ ਤਾਂ ਮੇਰੀ ਦੀਪੂ ਬਹੁਤ ਹੈਲਪ ਕਰਦਾ ਜੀ।
ਆਹ ਪ੍ਰਿੰਟ ਦੇਖੋ ਇਹਦਾ ਕਿੰਨੇ ਘੈਂਟ ਸਲਵਾਰ 'ਚ ਹੀ।
ਇਹ ਐਂਜਲ ਰੀਅਰ ਦਾ ਕੱਪੜਾ ਹੀ ਹੈ ਜੀ ਆਪਣੇ ਇੱਧਰ ਬਹੁਤ ਘੱਟ ਦੇ ਮੈਂ ਪਾਇਆ ਦੇਖਿਆ ਮੇਰੇ ਹੁਣ ਪਾਈ ਨਹੀਂ ਦੇਖਿਆ ਤੱਕ ਤਾਂ ਕਿਸੇ ਦੇ ਵੀ ਨਹੀਂ ਆਪਾਂ।
ਬੇਟੇ ਤਾਂ ਨਿਰਖ ਵੀ ਘੱਟ ਕਰਦਾ ਬੁੜੀਆਂ ਬੜੀਆਂ, ਜਿੱਥੇ ਜਿਹੜਾ ਨਿਰਖ ਕਰਦਾ ਉਹਨੂੰ ਪਤਾ ਹੁੰਦਾ। ਤੈਨੂੰ ਤਾਂ ਕੋਲੇ ਵੀਹ ਬੁੜੀਆਂ ਤਾਂ ਮੈਨੂੰ ਲਾਂਭਾ ਦੇ ਦਿੰਦੀਆਂ ਵੀ ਅਸੀਂ ਦੀਪੂ ਨੂੰ ਬੋਲ ਮਾਰੀ, ਸਾਨੂੰ ਚੜਾ ਕੇ ਲਿਆ, ਦੀਪੂ ਝਾਕਿਆ ਨਹੀਂ। ਤੇਰਾ ਧਿਆਨ ਹੀ ਨਹੀਂ ਹੁੰਦਾ ਇੱਧਰ ਉੱਧਰ, ਧਿਆਨ ਤੇ ਡਿਪੈਂਡ ਕਰਦਾ, ਹੋ ਸਕਦਾ ਪਾਇਆ ਹੋਵੇ ਕਿਸੇ ਦੇ। ਹਾਂਜੀ, ਇਹ ਬਹੁਤ ਸੋਹਣਾ ਕਲਰ ਹੈ, ਕਰੀਮ ਕਲਰ, ਘੈਂਟ ਕਲਰ, ਸਰਦਾਰੀ। ਡਬਲ ਸ਼ੇਡ ਕਰਾਓ ਇਹਦੇ ਨਾਲ ਪਿਓਰ ਦੀ ਚੁੰਨੀ। ਆਪਣੇ ਕੋਲੇ ਪਿਓਰ ਪਲੇਨ ਦੀਆਂ ਚੁੰਨੀਆਂ ਵੀ ਮਿਲਦੀਆਂ ਜੀ। ਜੇ ਤੁਸੀਂ ਲੈਣੀਆਂ ਹੋਣ ਤਾਂ ਆਪਾਂ ਇੱਕ ਸੌ ਨੱਬੇ ਦੀ ਢਾਈ ਮੀਟਰ ਦਿੰਨੇ ਆ ਜੀ। ਕੋਈ ਜੇ ਪਿੱਛੋਂ ਪੰਜ ਦਸ ਵੱਧ ਗਏ ਤਾਂ ਭਾਵੇਂ ਵੱਧ ਜੇ ਵੀ, ਚੁੰਨੀਆਂ ਦਾ ਰੇਟ ਦਾ ਕੋਈ ਪਤਾ ਨਹੀਂ, ਗਰਮੀ 'ਚ ਵੱਧ ਵੀ ਜਾਂਦੇ ਆ। ਪਰ ਹਜੇ ਆਪਣੇ ਕੋਲ ਇੱਕ ਸੌ ਨੱਬੇ ਵਾਲੀਆਂ ਪਈਆਂ ਢਾਈ ਢਾਈ ਮੀਟਰ ਦੀਆਂ, ਉਹ ਆਪਾਂ ਥਾਣ ਲੈ ਕੇ ਆਏ ਸੀ। ਉਹ ਲੈਣੀਆਂ ਤੁਸੀਂ ਉਹ ਵੀ ਲੈ ਸਕਦੇ ਹੋ। ਆਪਣੇ ਕੋਲੇ ਮਸਲੀਨ ਦੀਆਂ ਵੀ ਆ ਚੁੰਨੀਆਂ ਦੋ ਦੋ ਸੌ 'ਚ, ਉਹ ਵੀ ਲੈ ਸਕਦੇ ਹੋ ਤੁਸੀਂ, ਪੂਰੀਆਂ ਢਾਈ ਮੀਟਰ ਦੀਆਂ ਹੋਣਗੀਆਂ ਹੈ।
ਤੇ ਕਮਲ ਚਲੂਣ ਕਮਲ ਚਲੂਣ
ਹਾਂਜੀ, ਕਮਲ ਚਨੂਨ ਵੀ ਆਪਣੇ ਕੋਲੇ ਸਾਢੇ ਤਿੰਨ ਸੌ ਦੀ, ਕਿਸੇ ਭੈਣ ਭਰਾ ਨੇ ਲੈਣੀ ਹੋਵੇ। ਵੀਰੇ ਚੁੰਨੀਆਂ 'ਚ ਬਾਹਲਾ ਮਾਰਜਨ ਹੁੰਦਾ ਨਹੀਂਗਾ, ਅਸੀਂ ਕੀ ਕਰੀਏ, ਪਰ ਲਿਆਉਣਾ ਪੈਂਦੀਆਂ ਵੀ ਲੇਡੀਜ਼ ਚੁੰਨੀਆਂ ਮੰਗਦੀਆਂ। ਇਹ ਸੀ ਆਪਣਾ ਕਰੀਮ ਕਲਰ।
ਤੇ ਇੱਕ ਸਿੰਗਲ ਮੈਚਿੰਗ ਹੈ ਕਿ ਸਿੰਗਲ ਹੈ ਇਹ?
ਨਹੀਂ, ਆਲ ਓਵਰ ਹੈ ਇਹ, ਸਿੰਗਲ ਸੂਟ ਰਹਿ ਗਿਆ ਜੀ।
ਆ ਲਓ ਆ ਲਓ।
ਇਹ ਵੀ princes cotton ਹੈ। ਦੀਪੂ ਹੀ ਬੋਲ ਦੂਗਾ, ਮੈਂ ਤਾਂ ਫਿਰ ਗਲਤ ਬੋਲ ਜਾਂਦੀ ਹਾਂ। ਮੈਂ ਤਾਂ ਖੁਸ਼ਬੂ ਨੂੰ ਸਮੈਲ ਬੋਲ ਜਾਂਦੀ ਹਾਂ, ਫਿਰ ਦੀਪੂ ਬਾਅਦ ਚ ਮੇਰੇ ਨਾਲ ਲੜੀ ਜਾਂਦਾ ਰਹਿੰਦਾ ਵੀ ਤੂੰ ਵੀ ਤੂੰ ਤੂੰ ਖੁਸ਼ਬੂ ਕਹਿਣਾ ਸੀ।
ਲੜਨਾ ਵੀ ਚਾਹੀਦਾ, ਐਡੇ ਵੱਡੇ ਹੋ ਗਏ।
ਮੈਂ ਕਿਹਾ ਬੇਟਾ ਮੈਂ ਭੁੱਲ ਜਾਂਦੀ ਹਾਂ, ਮੈਂ ਦਿਮਾਗ 'ਚ ਰਹਿੰਦਾ ਨਹੀਂ। ਕਹਿੰਦਾ ਤੂੰ ਖੁਸ਼ਬੂ ਕਿਹਾ ਕਰ, ਮੈਂ ਕਿਹਾ ਵੀ ਠੀਕ ਹੈ। ਇਹ ਆਪਣਾ ਲਾਸਟ ਕਲਰ ਸੀ ਜੀ।
ਉਹ ਵੀ ਦਿਖਾਉਣੇ ਆ ਅੰਮੀ ਜਿਹੜੇ ਓਡੀ ਕਾਟਨ ਦੇ ਆ, ਉਹ ਪਿਆ
ਆਡੀ ਕਾਟਨ ਆਪਾਂ ਦੱਸ ਤਾਂ ਦਿੱਤਾ, ਦਿਖਾਉਣਾ ਦਿਖਾ ਦਿੰਦੇ ਆ। ਇਹਨਾਂ ਦੇ ਰੇਟ ਹੈ ਜੀ ਸਾਢੇ ਸੱਤ ਸੌ ਰੁਪਈਆ ਤੇ ਸ਼ਿਪਿੰਗ ਸਾਡੀ ਕਦੇ ਵਿੱਚ ਨਹੀਂ ਹੁੰਦੀ। ਜੇ ਅਸੀਂ ਵਿੱਚ ਨਹੀਂ ਲਾਉਂਦੇ ਸਾਨੂੰ ਹਿਸਾਬ ਨਹੀਂ ਆਉਂਦਾ, ਫਿਰ ਉਲਝ ਜਾਂਦੇ ਹਾਂ ਅਸੀਂ। ਅਗਲਾ ਸਾਨੂੰ ਕਹਿੰਦਾ ਤੁਸੀਂ ਮਹਿੰਗੇ ਲਾਉਣੇ, ਕਿਉਂਕਿ ਸ਼ਿਪਿੰਗ ਲੱਗ ਕੇ ਮਹਿੰਗੇ ਬਣ ਜਾਂਦੇ ਆ। ਸ਼ਿਪਿੰਗ ਮਤਲਬ ਸੂਟਾਂ ਦਾ ਕਿਰਾਇਆ, ਇਹ ਅੱਡ ਤੋਂ ਲੱਗਦਾ ਜੀ ਸਾਡੇ ਕੋਲ। ਤੇ ਹੁਣ ਦੀਪੂ ਨੇ ਖੜਾ ਨਹੀਂ ਛੱਡਣਾ, ਮੈਨੂੰ ਦਿਖਾਉਣਾ ਪੈਣਾ।
ਇੱਥੇ ਹੀ ਕੱਢ ਲਾ, ਐਂ ਦਿਖਾ ਦੇ।
ਇੱਥੇ ਦਿਖਾ ਦੇ ਹੁਣ ਭਰਾਵਾ, ਚੱਕ ਤਾਂ ਲਏ। ਆਹ ਲਓ ਜੀ, ਆਪਣੇ ਕੋਲ ਇਹ ਮਸਟਰਡ ਕਲਰ ਆ, ਕਰੀਮ ਕਲਰ ਆ, ਬਲੈਕ ਆ। ਬਲੈਕ ਦੇ ਤਾਂ ਅਸੀਂ ਦੋ ਥਾਣ ਲਿਆਂਦੇ ਕਿਉਂਕਿ ਬਲੈਕ ਦਿੱਤਾ ਸਾਡੇ ਤੋਂ
ਬਲੈਕ ਨੂੰ ਤਾਂ ਬਹੁਤ ਪਿਆਰ ਮਿਲਿਆ, ਆਹ ਕਲਰ ਨੂੰ ਵੀ ਪਿਆਰ ਦੇ ਦਿਓ ਥੋੜਾ ਜਿਹਾ ਜੀ।
ਨਹੀਂ, ਇਹਨੂੰ ਬਹੁਤ ਮਿਲ ਰਿਹਾ ਹੈ।
ਬਹੁਤ ਮਿਲ ਰਿਹਾ।
ਹਾਂ ਵੀ ਤੀ ਚੌਥਾ ਥਾਣ ਆ ਵੀ ਆ ਅੱਠਵਾਂ।
ਆਹ ਮਸਟਰਡ ਆ ਗਿਆ, ਬਹੁਤ ਪਿਆਰਾ ਕਲਰ, ਬਹੁਤ ਪਿਆਰਾ ਕਲਰ।
ਹਾਂ, ਇਹ ਵੀ ਇੰਨੀ ਸੋਹਣੀ ਸੌਫਟ ਕਾਟਨ ਹੈ, ਇਹ ਸਾਡੀ ਗਾਰੰਟੀ ਆ, ਨਾ ਇਹਦਾ ਰੰਗ ਹੱਲੇ ਨਾ ਇਹ ਖਰਾਬ ਹੋਵੇ, ਕਿਉਂਕਿ ਇਹ ਤਾਂ ਦੁਬਾਰੇ ਰਿਪੀਟ 'ਚ ਲੋਕ ਮੰਗ ਰਹੇ ਆ ਸਾਡੇ ਤੋਂ। ਇਹ ਤਾਂ ਡਿਜ਼ਾਈਨ ਹੀ ਬਹੁਤ ਜ਼ਿਆਦਾ ਸੋਹਣਾ ਜੀ। ਬਾਕੀ ਵੀਡੀਓ ਬਣਾਉਣ 'ਚ ਕੋਈ ਕਮੀ ਰਹਿੰਦੀ ਹੁੰਦੀ ਆ ਤਾਂ ਪਲੀਜ਼ ਸਾਨੂੰ ਮਾਫ ਕਰ ਦਿਆ ਕਰੋ। ਅਸੀਂ ਮਾਂ ਪੁੱਤਾਂ ਜਦੋਂ ਦੀਪੂ ਨੂੰ ਛੁੱਟੀ ਹੁੰਦੀ ਆ ਉਦੋਂ ਅਸੀਂ ਵੀਡੀਓ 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 ਬਣਾਉਣੇ ਆ, ਫਿਰ ਇਹ ਕਾਲਜ ਵੀ ਜਾਂਦਾ, ਲਾ ਕਰ ਰਿਹਾ ਤੇ ਬਾਕੀ ਘਰ ਦੇ ਕੰਮ ਹੁੰਦੇ ਆ ਜੀ। ਅਸੀਂ ਸਾਰਾ ਕੰਮ ਆਪਦੇ ਹੱਥੀਂ ਕਰਦੇ ਆ। ਸਾਡੇ ਸਾਡਾ ਮਤਲਬ ਪਾਰਸਲ ਪੂਰਸਲ ਲਾਉਣ ਦਾ ਸਾਡਾ ਸਾਰਾ ਆਪਦਾ ਹੀ ਕੰਮ ਹੁੰਦਾ ਸੀ, ਕੋਈ ਹਜੇ ਐਕਸਟਰਾ ਬੰਦਾ ਨਹੀਂ ਰੱਖਿਆ ਕਿਉਂਕਿ ਸਾਡੀ ਹਜੇ ਇੰਨੀ ਮਾਰਜਨ ਨਹੀਂ ਹੈ।
ਐਕਸਟਰਾ ਕੋਈ ਫਾਇਦਾ ਵੀ ਨਹੀਂ, ਅਗਲਾ ਘਪਲਾ ਕਰ ਜਾਂਦਾ ਕਈ ਵਾਰ ਕੱਪੜੇ 'ਚ।
ਹਾਂਜੀ, ਤੇ ਅਸੀਂ ਇਸ ਕਰਕੇ ਆਪਦਾ ਕੰਮ ਹੈ ਜਿਹੜਾ ਆਪ ਦੋਨੇ ਮਾਂ ਪੁੱਤ ਕਰ ਰਹੇ ਆ ਤੇ ਨਾਲ ਨਾਲ ਘਰ ਵੀ ਸਾਂਭਦੇ ਆ। ਦੀਪੂ ਦੀ ਪੜ੍ਹਾਈ ਵੀ ਚੱਲ ਰਹੀ ਹੈ, ਮੇਰੀ ਸਿਹਤ ਦਾ ਵੀ ਮੈਂ ਖਿਆਲ ਰੱਖਦੀ ਹਾਂ, ਸਾਰਾ ਕੁਝ ਦੇਖਣਾ ਪੈਂਦਾ ਜੀ। ਪਰ ਤੁਹਾਡਾ ਜਿਹੜਾ ਪਿਆਰ ਤੁਸੀਂ ਦੇ ਰਹੇ ਹੋ, ਤੇ ਇੱਕ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦੀ ਸੀ, ਤੁਸੀਂ ਨਾ ਵੀਡੀਓ ਦੇ ਵਿੱਚ ਜੇ ਤੁਸੀਂ ਆਪਣਾ ਨਾਂ ਵੀ ਤੁਹਾਨੂੰ ਲੱਗਦਾ ਵੀ ਅਸੀਂ ਵੀਡੀਓ ਵਿੱਚ ਤੁਹਾਡਾ ਨਾਂ ਲਈਏ, ਕਿਉਂਕਿ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਸਾਡੇ ਨਾਲ ਕੌਣ ਕੌਣ ਜੁੜਿਆ, ਤਾਂ ਤੁਸੀਂ ਕਮੈਂਟ 'ਚ ਆਪਦਾ ਨਾਂ ਲਿਖ ਦਿਆ ਕਰੋ। ਅਸੀਂ ਕਮੈਂਟ ਦੇ ਵਿੱਚ ਜ਼ਰੂਰ ਬੋਲ ਦਿਆ ਕਰਾਂਗੇ ਵੀ ਸਾਨੂੰ ਆਹ ਸਾਨੂੰ ਆਹ ਮੈਸੇਜ ਕਰਦੇ ਆ, ਸਾਨੂੰ ਪਿਆਰ ਕਰਦੇ ਆ। ਇੱਕ ਹਰਜੀਤ ਕੌਰ ਜੀ ਨੇ ਬਹੁਤ ਪਿਆਰ ਦੇ ਰਹੇ ਆ ਸਾਡੇ ਮੈਸੇਜਾਂ ਨੂੰ। ਇੱਕ ਤਲਵੰਡੀ ਤੋਂ ਨੇ, ਬਹੁਤ ਪਿਆਰ ਦੇ ਰਹੇ ਆ। ਜਿੰਨਾ ਕਿ ਉਹ ਲਿਖ ਦਿੰਦੇ ਆ ਮੈਨੂੰ ਪਤਾ ਲੱਗ ਜਾਂਦਾ। ਇੱਕ ਸ਼ਾਇਦ ਅੱਜ ਪਤਾ ਨਹੀਂ ਕੋਮਲਪ੍ਰੀਤ, ਪਤਾ ਨਹੀਂ ਕਮਲਪ੍ਰੀਤ, ਮੈਂ ਭੁੱਲ ਗਈ, ਉਹਨਾਂ ਨੇ ਵੀ ਅਮਰਜੀਤ, ਸੌਰੀ ਅਮਰਜੀਤ ਜੀ ਹੋਏ, ਉਹਨਾਂ ਨੇ ਆਪਣਾ ਨਾਮ ਪਾਇਆ ਸੀ। ਇੱਕ ਜਸਲੀਨ ਜੀ ਨੇ ਬਹੁਤ ਪਿਆਰ ਦੇ ਰਹੇ ਹੋ। ਤੇ ਪਲੀਜ਼ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਨਵੇਂ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਵੀ ਵੱਧ ਤੋਂ ਵੱਧ ਖੁਸ਼ੀਆਂ ਦੇਵੇ, ਜਿਵੇਂ ਸਾਡੀ ਆਤਮਾ ਖੁਸ਼ ਆ, ਰੱਬ ਤੁਹਾਡੀ ਵੀ ਕਰੇ। ਤੇ ਸਾਡੇ
ਟੈਨਸ਼ਨ ਨਾ ਕਰੋ ਜੀ, ਆਪਾਂ ਜਿਹੜਾ ਨਵਾਂ ਆਪਣਾ ਚੈਨਲ ਆ ਉੱਤੇ ਆਪਾਂ ਬਲੌਗ ਲੈ ਕੇ ਆਵਾਂਗੇ ਟੂਰ ਦਾ, ਤੁਹਾਨੂੰ ਦਿਖਾਵਾਂਗੇ ਨਾ,
ਹਾਂਜੀ, ਉਹਦੇ ਤੁਹਾਨੂੰ ਅਸੀਂ ਦੀਪੂ ਦੀ ਮਸਤੀ ਵੀ ਦਿਖਾ ਦਿਆ ਕਰਾਂਗੇ। ਕੋਈ ਦੀਪੂ ਦੀਪੂ ਇਹੋ ਜਿਹਾ ਬੰਦਾ ਜੀ, ਮੈਂ ਸੀਰੀਅਸ ਕਹਿਣੀ ਆ ਵੀ ਕਦੇ ਕਦੇ ਮੈਂ ਸੋਚਣ ਲੱਗ ਗਈ ਨੇ ਵੀ ਸੋਚ ਇਹਦੇ ਵਰਗੀ ਹੋਣੀ ਚਾਹੀਦੀ ਹੈ, ਟੈਨਸ਼ਨ ਨਹੀਂ ਲੈਂਦਾ। ਇਹਨੂੰ ਤੁਸੀਂ ਸੌ ਰੁਪਈਏ ਦੇ ਹੱਥ 'ਚ ਨੇ ਤਾਂ ਵੀ ਖੁਸ਼ ਰਹਿਣਾ, ਇਹਦੇ ਕੋਲ ਲੱਖ ਨੇ ਤਾਂ ਵੀ ਖੁਸ਼ ਰਹਿਣਾ, ਇਹਨੂੰ ਮਤਲਬ ਹੀ ਨਹੀਂ ਇਹਨਾਂ ਚੀਜ਼ਾਂ ਦੇ ਕਰ, ਬਸ ਇਹ ਆਪਦੀ ਮਸਤੀ 'ਚ ਮਗਨ ਰਹਿੰਦਾ।
ਤੁਹਾਨੂੰ ਦੱਸਾਂਗੇ ਟੂਰ ਕਿਵੇਂ, ਜਿਹੜੇ ਆਪਣੇ ਘੱਟ ਰੇਟ ਤੇ ਟੂਰ ਕਿਵੇਂ ਨਿਕਲਦੇ ਆ ਜੀ ਬਾਹਰ ਤੋਂ।
ਆਪਣਾ ਨਵਾਂ ਚੈਨਲ ਹੈ ਜਿਹੜਾ ਗੋਲਡਨ ਪੰਜਾਬ ਬਲੌਗ ਜ਼ੀਰੋ ਤਿੰਨ, ਪਲੀਜ਼ ਉਹਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਕਿਉਂਕਿ ਤੁਸੀਂ ਮੇਰੇ ਨਾਲ ਇਸ ਟਾਈਮ ਤੇਈ ਚੌਵੀ ਸੌ ਜੁੜੇ ਹੋਏ ਹੋਗੇ ਇਹ ਤੇ APNA PUNJAB ਦੇ। ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਕਰੋ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਸੀਂ ਮਿਹਨਤ ਕਰਦੇ ਹਾਂ ਤੇ ਸਾਡੀ ਮਿਹਨਤ ਨੂੰ ਤੁਸੀਂ ਫਲ ਵੀ ਲਾ ਰਹੇ ਹੋ, ਸਾਥ ਵੀ ਦੇ ਰਹੇ ਹੋ, ਪਰਮਾਤਮਾ ਦੇ ਰਿਹਾ। ਸਾਰੇ ਭੈਣ ਭਰਾਵਾਂ ਦੇ ਨਾਲ ਮਿਲ ਕੇ ਸਾਡਾ ਕੰਮ ਬਹੁਤ ਸੋਹਣਾ ਚੱਲ ਰਿਹਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਡੇ ਪਰਿਵਾਰ 'ਚ ਤੁਹਾਡੇ ਬੱਚਿਆਂ ਨੂੰ ਸਭ ਨੂੰ ਲੰਮੀਆਂ ਉਮਰਾਂ ਬਖਸ਼ੇ, ਕਿਸੇ ਵੀ ਪਰਿਵਾਰ ਦੇ ਵਿੱਚ ਕਦੇ ਕੋਈ ਦੁੱਖ ਨਾ ਆਵੇ। ਸੋ ਆਪ ਸਭ ਨੂੰ ਮੇਰੇ ਵੱਲੋਂ ਤੇ ਦੀਪੂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
Please like and subscribe the channel, ਉਹ ਵੀ ਆਪਣੇ ਵਾਲਾ APNA PUNJAB।